ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਸ਼ਹਿਦ ਖਾਣ ਨਾਲ ਸਾਡੀ ਸਿਹਤ ਨੂੰ ਬੜੇ ਜ਼ਬਰਦਸਤ ਲਾਭ ਮਿਲਦੇ ਆ ਤੇ ਉਹਨੂੰ ਖਾਣ ਦੇ ਵੀ ਵੱਖਰੇ ਵੱਖਰੇ ਢੰਗ ਆ, ਤਰੀਕੇ ਆ। ਕਿ ਸ਼ੂਗਰ ਦੇ ਜਿਹੜੇ ਮਰੀਜ਼ ਆ, ਕੀ ਉਹ ਸ਼ਹਿਦ ਦਾ ਇਸਤੇਮਾਲ ਕਰ ਸਕਦੇ ਆ? ਸੋ ਦੋਸਤੋ, ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਪੁਰਾਣੇ ਜ਼ਮਾਨੇ 'ਚ ਜਦੋਂ ਪੁਰਾਣੇ ਸਮੇਂ 'ਚ ਕਿਸੇ ਦੇ ਸੱਟ ਲੱਗਦੀ ਸੀਗੀ ਜਾਂ ਸੋਜ ਪੈ ਜਾਂਦੀ ਸੀ, ਤਾਂ ਉੱਤੇ ਸ਼ਹਿਦ ਦਾ ਇਸਤੇਮਾਲ ਕੀਤਾ ਜਾਂਦਾ ਸੀ, ਸ਼ਹਿਦ ਲਗਾਇਆ ਜਾਂਦਾ ਸੀ, ਜਿਹਦੇ ਨਾਲ ਸੱਟ ਵੀ ਬੜੀ ਜਲਦੀ ਠੀਕ ਹੋ ਜਾਂਦੀ ਸੀ ਤੇ ਸੋਜ ਵੀ ਘਟ ਜਾਂਦੀ ਸੀ। ਕਿਉਂਕਿ ਦੋਸਤੋ, ਸ਼ਹਿਦ ਵਿੱਚ ਐਂਟੀ ਇਨਫਲੇਮੇਟਰੀ ਤੇ ਐਂਟੀ ਬੈਕਟੀਰੀਅਲ, ਇਹ ਕੀਟਾਣੂਆਂ ਨੂੰ ਵੀ ਮਾਰਨ ਦੀ ਤਾਕਤ ਰੱਖਦਾ ਤੇ ਸੋਜ ਵੀ ਘਟਾਉਂਦਾ। ਸੋ ਜੇ ਅਸੀਂ ਰੋਜ਼ਾਨਾ ਇਹਦੀ ਵਰਤੋਂ ਕਰਾਂਗੇ ਤਾਂ ਸਾਨੂੰ ਜਿਹੜੀ ਇਨਫੈਕਸ਼ਨ ਹੋਣ ਦਾ ਖਤਰਾ ਉਹ ਵੀ ਘਟਦਾ ਏ, ਤੇ ਜੇ ਕੋਈ ਇਨਫੈਕਸ਼ਨ ਚੱਲ ਵੀ ਰਹੀ ਹੈ ਸਰੀਰ 'ਚ, ਉਹਨੂੰ ਵੀ ਇਹ ਖਤਮ ਕਰਨ ਦੀ, ਮਾਰਨ ਦੀ ਤਾਕਤ ਰੱਖਦਾ ਏ। ਸੋ ਦੋਸਤੋ, ਇਹ ਗਲੇ ਵਾਸਤੇ, ਖਾਂਸੀ ਵਾਸਤੇ ਵੀ ਬੜਾ ਵਧੀਆ ਮੰਨਿਆ ਗਿਆ। ਦੋਸਤੋ, ਜੇ ਇਹਦੇ ਅਗਲੇ ਫਾਇਦੇ ਨੂੰ ਵੇਖੀਏ ਤਾਂ ਇਹ ਸਾਡੇ ਬਲੱਡ ਵਿਚਲੇ ਜਿਹੜਾ ਕੋਲੇਸਟ੍ਰੋਲ ਆ, ਖੂਨ ਦੇ ਕੋਲੇਸਟ੍ਰੋਲ ਨੂੰ, ਮਾੜੇ ਕੋਲੇਸਟ੍ਰੋਲ ਨੂੰ, LDL ਨੂੰ ਘੱਟ ਕਰਦਾ ਏ, ਤੇ ਦੋਸਤੋ, ਜਿਹੜਾ ਚੰਗਾ ਕੋਲੇਸਟ੍ਰੋਲ HDL ਉਹਨੂੰ ਵਧਾਉਂਦਾ ਏ। ਸੋ ਰੋਜ਼ਾਨਾ ਸ਼ਹਿਦ ਖਾਣ ਨਾਲ ਸਾਡਾ ਕੋਲੇਸਟ੍ਰੋਲ ਵੀ ਘਟਦਾ। ਵੀਡੀਓ ਦੇ ਅਖੀਰ ਤੇ ਅਸੀਂ ਗੱਲ ਕਰਾਂਗੇ ਵੀ ਉਹ ਕਿਹੜੇ-ਕਿਹੜੇ ਤਰੀਕੇ ਆ ਜਿਨ੍ਹਾਂ ਨਾਲ ਸਾਨੂੰ ਕੋਲੇਸਟ੍ਰੋਲ ਘੱਟ ਕਰਨ ਚ ਲਾਭ ਮਿਲੂਗਾ, ਜਾਂ ਜੇ ਅਸੀਂ ਕੋਈ ਇਨਫੈਕਸ਼ਨ ਤੋਂ ਖਾਣਾ ਉਹਦੇ ਵਾਸਤੇ। ਸੋ ਵੱਖਰੇ ਵੱਖਰੇ ਤਰੀਕਿਆਂ ਬਾਰੇ ਵੀ ਜਾਣਾਂਗੇ। ਤੇ ਦੋਸਤੋ, ਹੁਣ ਗੱਲ ਕਰਦੇ ਵੀ ਕੀ ਸ਼ੂਗਰ ਦੇ ਮਰੀਜ਼ ਇਹਨੂੰ ਖਾ ਸਕਦੇ ਸ਼ਹਿਦ ਨੂੰ ਕਿ ਨਹੀਂ। ਦੋਸਤੋ, ਅਸਲ ਵਿੱਚ ਜਦੋਂ ਸ਼ਹਿਦ ਵਿੱਚ ਅਜਿਹੇ ਤੱਤ ਪਾਏ ਜਾਂਦੇ ਵੀ ਇਹ ਸ਼ੂਗਰ ਹੋਣ ਦਾ ਖਤਰਾ ਨੂੰ ਘਟਾਉਂਦੇ ਆ, ਪਰ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ, ਕੀ ਉਹ ਖਾ ਸਕਦੇ? ਦੋਸਤੋ, ਸ਼ਹਿਦ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ ਉਹ 5.8 ਆ, 5.8 ਆ, ਭਾਵ ਬਹੁਤ ਘੱਟ ਆ ਗਲਾਈਸੈਮਿਕ ਇੰਡੈਕਸ। ਹੁੰਦਾ ਕੀ ਗਲਾਈਸੈਮਿਕ ਇੰਡੈਕਸ? ਦੋਸਤੋ, ਜਿਹੜੇ ਭੋਜਨ ਦਾ ਗਲਾਈਸੈਮਿਕ ਇੰਡੈਕਸ 50 ਤੋਂ ਉੱਪਰ ਉੱਪਰ ਆ, ਕਹਿ ਲਓ ਵੀ ਉਹ ਸ਼ੂਗਰ ਦੇ ਮਰੀਜ਼ਾਂ ਨੂੰ ਨਹੀਂ ਖਾਣਾ ਚਾਹੀਦਾ, ਪਰ ਜਿਨ੍ਹਾਂ ਦਾ 50 ਤੋਂ ਹੇਠਾਂ ਏ ਉਹ ਸ਼ੂਗਰ ਦੇ ਮਰੀਜ਼ ਖਾ ਸਕਦੇ ਆ। ਪਰ ਦੋਸਤੋ, ਸ਼ਹਿਦ ਦਾ ਗਲਾਈਸੈਮਿਕ ਇੰਡੈਕਸ ਤਾਂ 5.8 ਆ, ਬਹੁਤ ਘੱਟ ਆ। ਸੋ ਸ਼ੂਗਰ ਦੇ ਮਰੀਜ਼ ਇਹਦਾ ਇਸਤੇਮਾਲ ਕਰ ਸਕਦੇ ਆ, ਚੀਨੀ ਦੀ ਬਜਾਏ ਉਹ ਸ਼ਹਿਦ ਦਾ ਇਸਤੇਮਾਲ ਕਰ ਸਕਦੇ, ਪਰ ਇੱਕ ਲਿਮਿਟ ਵਿੱਚ, ਇੱਕ ਮਾਤਰਾ ਵਿੱਚ। ਸੋ ਦੋਸਤੋ, ਇਹਦੇ ਨਾਲ ਨਾਲ ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਚੰਗਾ, ਸ਼ੂਗਰ ਦੇ ਖਤਰੇ ਨੂੰ ਵੀ ਘੱਟ ਕਰਦਾ ਏ। ਤੇ ਦੋਸਤੋ, ਸ਼ਹਿਦ ਦੇ ਵਿੱਚ ਫਲੇਵੋਨੋਇਡਸ, ਐਸਕੋਰਬਿਕ ਐਸਿਡ ਤੇ ਫਾਈਟੋਕੈਮੀਕਲਸ ਨਾਂ ਦੇ ਐਂਟੀਆਕਸੀਡੈਂਟ ਵੀ ਬੜੀ ਵਧੀਆ ਮਾਤਰਾ 'ਚ ਪਾਏ ਜਾਂਦੇ। ਇਹ ਸਾਡੇ ਸਰੀਰ 'ਚ ਆਕਸੀਡੇਟਿਵ ਸਟ੍ਰੈਸ ਨੂੰ ਘੱਟ ਕਰਦੇ ਆ। ਆਕਸੀਡੇਟਿਵ ਸਟ੍ਰੈਸ ਦੋਸਤੋ, ਜਦੋਂ ਸਾਡੀ ਉਮਰ ਵੱਧਦੀ ਆ, ਮੈਂ ਤੁਹਾਨੂੰ ਦੱਸਦਾ ਵੀ ਹੁੰਦਾ ਕੀ ਆਕਸੀਡੇਟਿਵ ਸਟ੍ਰੈਸ। ਉਮਰ ਵਧਣ ਦੇ ਨਾਲ ਸਾਡੇ ਸਰੀਰ ਦੇ ਸੈੱਲਾਂ ਵਿੱਚ ਆਕਸੀਜਨ ਦੀ ਰਿਐਕਸ਼ਨ ਹੋਣ ਨਾਲ ਇੱਕ ਫ੍ਰੀ ਰੈਡੀਕਲ ਨਾਂ ਦੇ ਕੈਮੀਕਲ, ਕਹਿ ਲਓ ਇੱਕ ਪਦਾਰਥ ਬਣਦੇ ਆ, ਜਿਹੜੇ ਸਾਡੇ ਸਰੀਰ ਲਈ ਬੜੇ ਹਾਨੀਕਾਰਕ ਹੁੰਦੇ ਆ, ਤੇ ਜ਼ਿਆਦਾਤਰ ਬਿਮਾਰੀਆਂ ਸਾਨੂੰ ਇਹਨਾਂ ਫ੍ਰੀ ਰੈਡੀਕਲਸ ਕਰਕੇ ਹੁੰਦੀਆਂ। ਤਾਂ ਹੀ ਵੱਧਦੀ ਉਮਰ ਵਿੱਚ ਸਾਨੂੰ BP high, blood sugar ਤੇ ਹੋਰ ਕਾਫੀ ਬਿਮਾਰੀਆਂ ਘੇਰ ਲੈਂਦੀਆਂ ਏ। ਸੋ ਦੋਸਤੋ, ਜ਼ਿਆਦਾਤਰ ਇਹ ਬਿਮਾਰੀਆਂ ਦਾ ਕਾਰਨ ਇਹੀ ਫ੍ਰੀ ਰੈਡੀਕਲ ਹੁੰਦੇ ਆ।
ਸੋ ਸ਼ਹਿਦ ਵਿੱਚ ਜਿਹੜੇ ਐਂਟੀਆਕਸੀਡੈਂਟ ਆ, ਫਲੈਵੋਨੋਇਡ, ਐਸਕੋਰਬਿਕ ਐਸਿਡ ਤੇ ਜਿਹੜੇ ਫਾਈਟੋਕੈਮੀਕਲਸ, ਇਹ ਇਹਨਾਂ ਫ੍ਰੀ ਰੈਡੀਕਲਸ ਦੇ ਅਸਰ ਨੂੰ ਘੱਟ ਕਰਦੇ ਆ ਤੇ ਇਹਨਾਂ ਨੂੰ ਖਤਮ ਕਰਨ ਦੀ ਤਾਕਤ ਰੱਖਦੇ ਆ। ਸੋ ਰੋਜ਼ਾਨਾ ਸ਼ਹਿਦ ਖਾਣ ਨਾਲ ਸਾਡੀ ਇੱਕ ਤਾਂ ਇਮਿਊਨਿਟੀ ਵਧੀਆ ਰਹਿੰਦੀ ਆ, ਦੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਵੀ ਸਾਡੀ ਵੱਧਦੀ ਆ ਤੇ ਅਸੀਂ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਆ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੇ ਆਪਦੇ ਭਾਰ ਨੂੰ ਘੱਟ ਕਰਨਾ ਹੈ, ਉਹਨਾਂ ਨੂੰ ਵੀ ਸ਼ਹਿਦ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਸੋ ਇਹ ਸਾਨੂੰ ਭਾਰ ਘਟਾਉਣ 'ਚ ਵੀ ਸਾਡੀ ਸਹਾਇਤਾ ਕਰਦਾ। ਸਾਡੇ ਵਧੇ ਹੋਏ ਪੇਟ 'ਚ ਜਿਹੜੀ ਚਰਬੀ ਜੰਮ ਜਾਂਦੀ ਆ, ਕਹਿ ਲਓ ਵੀ ਚਰਬੀ ਇਕੱਠੀ ਹੋ ਜਾਂਦੀ ਆ, ਉਹਨੂੰ ਵੀ ਬਾਲਣ ਦੀ, ਬਰਨ ਕਰਨ ਦੀ ਤਾਕਤ ਰੱਖਦਾ ਏ। ਸੋ ਆਓ ਹੁਣ ਜਾਣਦੇ ਵੀ ਕਿਹੜੇ-ਕਿਹੜੇ ਤਰੀਕਿਆਂ ਨਾਲ ਅਸੀਂ ਸ਼ਹਿਦ ਦੀ ਵਰਤੋਂ ਕਰ ਸਕਦੇ ਹਾਂ ਜਿਹਦੇ ਨਾਲ ਸਾਨੂੰ ਇਹ ਸਾਰੇ ਲਾਭ ਮਿਲਣਗੇ। ਦੋਸਤੋ, ਜਿਨ੍ਹਾਂ ਲੋਕਾਂ ਨੇ ਤਾਂ ਆਪਦਾ ਕੋਲੇਸਟ੍ਰੋਲ ਘੱਟ ਕਰਨਾ ਜਾਂ ਹਾਈ ਬਲੱਡ ਪ੍ਰੈਸ਼ਰ ਦੀ ਪਰੇਸ਼ਾਨੀ ਆ ਜਾਂ ਜਿਨ੍ਹਾਂ ਨੇ ਭਾਰ ਨੂੰ ਘਟਾਉਣਾ ਹੈ, ਤਾਂ ਉਹ ਸਵੇਰੇ ਨਿਰਣੇ ਕਾਲਜੇ ਇੱਕ ਗਲਾਸ ਪਾਣੀ ਲੈ ਲਓ ਕੋਸਾ ਜਿਹਾ, ਉਹਦੇ ਵਿੱਚ ਤੁਸੀਂ ਇੱਕ ਚਮਚਾ ਜਾਂ ਨਿੰਬੂ ਦਾ ਰਸ ਪਾ ਲਓ ਜਾਂ ਇੱਕ ਚਮਚਾ ਸੇਬ ਦਾ ਸਿਰਕਾ ਪਾ ਲਓ ਤੇ ਉਸ ਤੋਂ ਉੱਪਰ ਇੱਕ ਚਮਚਾ ਤੁਸੀਂ ਸ਼ਹਿਦ ਦਾ ਮਿਲਾਉਣਾ ਹੈ। ਦੋਸਤੋ, ਰੋਜ਼ਾਨਾ ਤੁਸੀਂ ਨਿਰਣੇ ਕਾਲਜੇ ਪੀਣਾ ਹੈ ਪਾਣੀ। ਦੋਸਤੋ, ਇਹਦਾ ਸੇਵਨ ਕਰਨਾ, ਇੱਕ ਤਾਂ ਤੁਹਾਡਾ ਕੋਲੇਸਟ੍ਰੋਲ ਵੀ ਘੱਟ ਹੋਊਗਾ, ਤੁਹਾਡਾ ਹਾਈ ਬਲੱਡ ਪ੍ਰੈਸ਼ਰ ਉਹ ਵੀ ਨਾਰਮਲ ਆਉਣਾ ਸ਼ੁਰੂ ਹੋ ਜਾਊਗਾ ਤੇ ਤੁਹਾਡਾ ਭਾਰ ਵੀ ਘੱਟ ਹੋਣਾ ਸ਼ੁਰੂ ਹੋ ਜਾਊਗਾ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਖੰਘ ਨਹੀਂ ਹਟਦੀ, ਲੰਬੇ ਸਮੇਂ ਤੋਂ ਖਾਂਸੀ ਹੋ ਰਹੀ ਆ ਜਾਂ ਜਿਨ੍ਹਾਂ ਨੂੰ ਚੈਸਟ ਇਨਫੈਕਸ਼ਨ ਵਾਰ-ਵਾਰ ਹੋ ਜਾਂਦੀ ਆ, ਉਹਨਾਂ ਵਾਸਤੇ ਵੀ ਸ਼ਹਿਦ ਦਾ ਇਸਤੇਮਾਲ ਬੜਾ ਵਧੀਆ ਰਹਿੰਦਾ ਏ। ਜਾਂ ਜਿਹੜੇ ਬੱਚਿਆਂ ਨੂੰ ਵਾਰ-ਵਾਰ ਇਹ ਪਰੇਸ਼ਾਨੀ ਆ ਜਾਂਦੀ, ਉਹਨਾਂ ਵਾਸਤੇ ਵੀ। ਦੋਸਤੋ, ਉਹਨਾਂ ਵਾਸਤੇ ਇਹਦਾ ਵਰਤਣਾ ਕਿਵੇਂ ਸ਼ਹਿਦ? ਦੋਸਤੋ, ਇੱਕ ਚਮਚਾ ਅਦਰਕ ਦਾ ਪਾਣੀ ਲੈ ਲਓ ਤੇ ਉਹਦੇ ਵਿੱਚ ਇੱਕ ਚਮਚਾ ਹੀ ਸ਼ਹਿਦ ਦਾ ਮਿਲਾ ਲਓ ਤੇ ਥੋੜੀ ਜਿਹੀ ਕਾਲੀ ਮਿਰਚ, ਕਹਿ ਲਓ ਵੀ ਇੱਕ ਚੁੰਡੀ ਕਾਲੀ ਮਿਰਚ ਦੀ ਪਾ ਲਓ ਉਹਦੇ ਵਿੱਚ, ਤੇ ਇਹਦਾ ਵੀ ਸੇਵਨ ਕਰਨਾ ਹੈ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ। ਦੋਸਤੋ, ਪਰ ਧਿਆਨ ਦੇਣ ਵਾਲੀ ਗੱਲ ਇਹ ਆ ਵੀ ਇਹਦਾ ਸੇਵਨ ਕਰਨ ਤੋਂ ਬਾਅਦ ਉੱਪਰੋਂ ਪਾਣੀ ਨਹੀਂ ਪੀਣਾ, ਕਿਉਂਕਿ ਜਿਹੜਾ ਸਾਡੇ ਕਹਿ ਲਓ ਵੀ ਗਲੇ 'ਚ ਲੇਪ ਲੱਗ ਜਾਣਾ ਉਹ ਚੀਜ਼ ਦਾ, ਕਿਉਂਕਿ ਇਹਦੇ ਵਿੱਚ ਐਂਟੀ ਬੈਕਟੀਰੀਅਲ ਪ੍ਰੋਪਰਟੀਜ਼ ਵੀ ਆ, ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਵੀ ਆ। ਇਹ ਸਾਡੇ ਗਲੇ ਦੀ ਸੋਜ ਨੂੰ ਵੀ ਘੱਟ ਕਰੂਗਾ ਤੇ ਸਾਡੇ ਜਿਹੜੇ ਕੀਟਾਣੂ ਆ ਜਿਨ੍ਹਾਂ ਕਰਕੇ ਸਾਡਾ ਗਲਾ ਖਰਾਬ ਹੋਇਆ, ਉਹਨਾਂ ਨੂੰ ਵੀ ਮਾਰਨ ਦੀ ਤਾਕਤ ਰੱਖਦਾ। ਸੋ ਹਮੇਸ਼ਾ ਜਦੋਂ ਵੀ ਤੁਸੀਂ ਰਾਤ ਨੂੰ ਇਹਦਾ ਇਸਤੇਮਾਲ ਕਰਨਾ ਤਾਂ ਉੱਪਰੋਂ ਪਾਣੀ ਨਹੀਂ ਪੀਣਾ। ਤੇ ਦੋਸਤੋ, ਇੱਕ ਧਿਆਨ ਦੇਣ ਵਾਲੀ ਗੱਲ ਇਹ ਆ ਵੀ ਜਿਹੜੇ ਨਵ ਜੰਮੇ ਬੱਚੇ ਆ ਜਾਂ 1 ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਉਹਨਾਂ ਨੂੰ ਸ਼ਹਿਦ ਬਿਲਕੁਲ ਨਹੀਂ ਦੇਣਾ। ਦੋਸਤੋ, ਅਕਸਰ ਹੀ ਵੇਖਿਆ ਜਾਂਦਾ ਜਦੋਂ ਬੱਚਾ ਘਰ 'ਚ ਪੈਦਾ ਹੁੰਦਾ ਏ ਤਾਂ ਉਹਨੂੰ ਸ਼ਹਿਦ ਦੇ ਨਾਲ ਗੁੜ੍ਹਤੀ ਦਿੱਤੀ ਜਾਂਦੀ ਆ। ਸੋ ਦੋਸਤੋ, ਨਾ ਸ਼ਹਿਦ ਦੇ ਨਾਲ ਗੁੜ੍ਹਤੀ ਦੇਣੀ, ਨਾ ਹੀ ਗੁੜ ਦੇ ਨਾਲ ਬੱਚੇ ਨੂੰ ਗੁੜ੍ਹਤੀ ਦੇਣੀ ਨਹੀਂ, ਕਿਉਂਕਿ ਇਹਦੇ ਨਾਲ ਜਿਹੜੀ ਇਨਫੈਕਸ਼ਨ ਦਾ ਚਾਂਸ ਉਹ ਬੜਾ ਵੱਧ ਜਾਂਦਾ ਏ। ਜਿਹੜੇ ਨਵ ਜੰਮੇ ਬੱਚੇ ਹੁੰਦੇ, ਉਹਨਾਂ ਦੀ ਇਮਿਊਨਿਟੀ ਬਹੁਤ ਘੱਟ ਹੁੰਦੀ ਆ, ਸੋ ਉਹਨਾਂ ਨੂੰ ਬਿਮਾਰੀਆਂ ਬੜੀ ਜਲਦੀ ਲੱਗਦੀਆਂ। ਤੇ ਦੋਸਤੋ, ਸ਼ਹਿਦ ਦੇਣ ਨਾਲ ਜਿਹੜਾ ਨਵਾਂ ਨਵ ਜੰਮਿਆ ਬੱਚਾ ਹੈ ਜਾਂ 1 ਸਾਲ ਤੋਂ ਘੱਟ ਆ, ਉਹਨੂੰ ਬੋਟੂਲਿਜ਼ਮ ਨਾਂ ਦੀ ਬਿਮਾਰੀ ਹੋ ਸਕਦੀ, ਜਿਹਦੇ ਵਿੱਚ ਪੈਰਾਲਿਸਿਸ ਤੱਕ ਹੋ ਜਾਂਦਾ ਹੈ।
ਸੋ ਹਮੇਸ਼ਾ ਗੁਰੇਜ਼ ਕਰੋ, ਛੋਟੇ ਬੱਚਿਆਂ ਨੂੰ ਬਿਲਕੁਲ ਸ਼ਹਿਦ ਨਾ ਦਿਓ ਜਿਹੜੇ 1 ਸਾਲ ਤੋਂ ਘੱਟ ਉਮਰ ਦੇ ਆ, ਤੇ 1 ਸਾਲ ਤੋਂ ਉੱਪਰ ਤੱਕ ਦੇ ਬੱਚਿਆਂ ਨੂੰ ਤੁਸੀਂ ਸ਼ਹਿਦ ਦਾ ਸੇਵਨ ਕਰਾ ਸਕਦੇ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਕਿਉਂਕਿ ਬਹੁਤੇ ਲੋਕਾਂ ਨੂੰ ਨਹੀਂ ਪਤਾ ਵੀ ਸ਼ਹਿਦ ਸਾਨੂੰ ਕਿਹੜੇ-ਕਿਹੜੇ ਲਾਭ ਦਿੰਦਾ ਏ ਤੇ ਇਹ ਲਾਭ ਸਾਨੂੰ ਕਿਵੇਂ ਮਿਲਣਗੇ, ਕਿਹੜੇ-ਕਿਹੜੇ ਤਰੀਕਿਆਂ ਨਾਲ ਅਸੀਂ ਇਹਦਾ ਇਸਤੇਮਾਲ ਕਰਨਾ ਸ਼ਹਿਦ ਦਾ। ਸੋ ਇਹ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।